ਅਕਸਰ ਕਿਹਾ ਜਾਂਦਾ ਹੈ ਕਿ ਨੂੰਹ ਸੱਸ ਦਾ ਰਿਸ਼ਤਾ ਮਾਂ ਧੀ ਵਾਂਗ ਹੀ ਪਵਿੱਤਰ ਅਤੇ ਪਿਆਰਾ ਹੁੰਦਾ ਹੈ, ਪਰ ਜੇਕਰ ਇੱਕ ਨੂੰਹ ਵੱਲੋਂ ਹੀ ਆਪਣੀ ਸੱਸ ਦਾ ਕਤਲ ਕਰ ਦਿੱਤਾ ਜਾਏ ਤਾਂ ਤੁਸੀਂ ਹੀ ਦੱਸੋ ਕਿ ਕੀ ਸਮਝੀਏ, ਤਾਂ ਸਵਾਲ ਉੱਠਣੇ ਤਾਂ ਲਾਜ਼ਮੀ ਹੀ ਨੇ। ਜੀ ਹਾਂ, ਇਹ ਮਾਮਲਾ ਨਾਭਾ ਦੇ ਪਿੰਡ ਦੰਦਰਾਲਾ ਢੀਂਡਸਾ ਤੋਂ ਸਾਹਮਣੇ ਆਇਆ ਹੈ। ਤਸਵੀਰ 'ਚ ਵਿਖ ਰਹੀ ਇਸ ਮ੍ਰਿਤਕ ਮਹਿਲਾ ਦਾ ਨਾਮ ਰਜਿੰਦਰ ਕੌਰ ਸੀ, ਉਮਰ ਪੈਂਹਠ ਸਾਲ ਦੇ ਕਰੀਬ, ਜਦੋਂ ਕਿ ਮੁਲਜ਼ਮ ਨੂੰਹ ਦਾ ਨਾਂ ਸਰਬਜੀਤ ਕੌਰ ਦੱਸਿਆ ਜਾ ਰਿਹਾ ਹੈ, ਜਿਸ ਤੇ ਇਹ ਇਲਜ਼ਾਮ ਲੱਗੇ ਨੇ ਕਿ ਉਸ ਨੇ ਕੋਈ ਜ਼ਹਿਰੀਲੀ ਚੀਜ਼ ਦੇ ਕੇ ਆਪਣੀ ਹੀ ਸੱਸ ਦਾ ਕਤਲ ਕਰ ਦਿੱਤਾ ਤੇ ਹੁਣ ਕਤਲ ਦੇ ਇਲਜ਼ਾਮਾਂ ਤਹਿਤ ਹੀ ਪੁਲਿਸ ਦੇ ਵੱਲੋਂ ਇਸ ਨੂੰਹ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ।
ਉਹ ਹਰ ਵੇਲੇ ਕਲੇਸ਼ ਕਰਦੀ ਤੀ, ਇੱਕ ਦੋ ਵਾਰ ਸਮਝਾ ਕੇ ਵੀ ਗਿਆ, ਫਿਰ ਧੱਕੇ ਨਾਲ ਜਾਂ ਫੋਨ ਗਿਆ ਵੀ ਇਹਨੇ ਦਵਾਈ ਪਿਆਤੀ, ਫਿਰ ਉੱਕਣੇ ਘਰੋਂ ਉੱਕਣੇ ਭੱਜ ਲਿਆ ਮੈਂ। ਉਹ ਕੁੜੀ ਇੰਨੀ ਡਰਦੀ ਤੀ, ਸਾਨੂੰ ਤਾਂ ਅੰਦਰ ਨਹੀਂ ਤੀ ਵੜਨ ਦਿੰਦੀ। ਕਹਿੰਦੀ ਮੈਨੂੰ ਨਾਲ ਲੜੂਗੀ, ਲੜਾਈ ਕਰੂ। ਸਰਪੰਚੀ ਦਾ ਡੱਬਾ ਦੇਣ ਆਏ ਸੀ ਵੀ ਕੱਪੜੇ, ਉਹ ਕਹਿੰਦੀ ਬਾਹਰ ਹੀ ਮੁੜ ਜਾ, ਅੰਦਰ ਵੀ ਨਹੀਂ ਵੜਨ ਦਿੱਤਾ। ਫਿਰ ਪੰਦਰਾਂ ਦਿਨ ਪਹਿਲਾਂ ਗੱਲ ਹੋਈ, ਪੰਮੇ ਨੇ ਫੋਨ ਕਰਿਆ ਮੈਨੂੰ, ਮੈਂ ਕਿਹਾ ਮੈਂ ਲੈ ਨਾ ਵੀ ਤੂੰ ਆ ਜਾ। ਉਹਨੇ ਕਹਿੰਦੀ ਮੈਂ ਨਹੀਂ ਆਉਂਦੀ। ਅਸੀਂ ਤਾਂ ਕਹਿੰਦੇ ਪਿੰਡ ਆ ਜਾ, ਸਾਰਾ ਕੁਝ ਹੈਗਾ, ਵੀ ਤੂੰ ਤੂੰ ਇੱਥੇ ਰਹਿਣੀ ਹੈ। ਅਸੀਂ ਤਾਂ ਕਹਿੰਦੇ ਵੀ ਜਿਹੜੀ ਕਾਨੂੰਨੀ ਕਾਰਵਾਈ ਨੂੰ ਸਜ਼ਾ ਮਿਲਦੀ ਹੈ, ਉਹ ਮਿਲਣੀ ਚਾਹੀਦੀ ਹੈ।
ਮਿਲੀ ਜਾਣਕਾਰੀ ਮੁਤਾਬਕ ਘਰੇਲੂ ਕਲੇਸ਼ ਇਸ ਵਾਰਦਾਤ ਦੀ ਵਜ੍ਹਾ ਬਣਿਆ। ਪਿੰਡ ਵਾਸੀ ਕਹਿੰਦੇ ਨੇ ਕਿ ਸਰਬਜੀਤ ਕੌਰ ਅਕਸਰ ਆਪਣੀ ਸੱਸ ਦੇ ਨਾਲ ਲੜਾਈ ਝਗੜਾ ਕਰਦੀ ਰਹਿੰਦੀ ਸੀ। ਉਹ ਚਾਹੁੰਦੀ ਸੀ ਕਿ ਉਸ ਦੀ ਸੱਸ ਜ਼ਮੀਨ ਉਸ ਦੇ ਨਾਂ ਕਰ ਦੇਵੇ, ਜਦਕਿ ਜਾਇਦਾਦ ਪਹਿਲਾਂ ਹੀ ਰਜਿੰਦਰ ਕੌਰ ਅਤੇ ਉਸ ਦੇ ਪਤੀ ਦੇ ਵੱਲੋਂ ਆਪਣੇ ਪੋਤੇ ਦੇ ਨਾਂ ਕਰਵਾ ਦਿੱਤੀ ਗਈ ਸੀ ਤੇ ਜਾਇਦਾਦ ਦਾ ਕੁਝ ਹਿੱਸਾ ਉਹਨਾਂ ਨੇ ਆਪ ਦੇ ਨਾਂ ਹੀ ਰੱਖਿਆ ਹੋਇਆ ਸੀ। ਇਲਜ਼ਾਮ ਨੇ ਕਿ ਇਸੇ ਜ਼ਮੀਨ ਦੇ ਲਾਲਚ ਅਤੇ ਘਰੇਲੂ ਕਲੇਸ਼ ਦੇ ਚਲਦਿਆਂ ਸਰਬਜੀਤ ਕੌਰ ਨੇ ਆਪਣੀ ਮਾਂ ਵਰਗੀ ਸੱਸ ਨੂੰ ਮਾਰ ਦਿੱਤਾ।
ਇਹਨਾਂ ਦਾ ਜੀ ਘਰੇਲੂ ਡੇਲੀ ਕਲੇਸ਼ ਰਹਿੰਦਾ ਸੀਗਾ ਜੀ। ਜਿਹੜੀ ਨੂੰਹ ਹੈ ਇਹਦੀ ਚਾਚੀ ਦੀ, ਸਾਡੀ ਚਾਚੀ ਲੱਗਦੀ ਹੈ ਜੀ ਮੇਰੀ, ਉਹ ਬਹੁਤ ਜ਼ਿਆਦਾ ਕਲੇਸ਼ ਕਰਦੀ ਹੈ ਹਰ ਰੋਜ਼ ਜੀ। ਸਾਰੇ ਪਿੰਡ ਨੂੰ ਪਤਾ, ਲੋਕ ਸਵੇਰੇ ਗੁਰੂ ਘਰ ਦੇ ਸਾਹਮਣੇ ਘਰ ਇਹਨਾਂ ਦਾ, ਲੋਕ ਗੁਰੂ ਘਰ ਜਾਂਦੇ ਆ ਤੇ ਉਹ ਸਵੇਰੇ ਰੋਜ਼ ਕਲੇਸ਼। ਇਹਨਾਂ ਨੂੰ ਕਦੇ ਅੱਧੀ ਰਾਤ ਨੂੰ ਕੁੱਟ ਕੇ ਬਾਹਰ ਕੱਢ ਦਿੰਦੀ ਹੈ, ਕਦੇ ਪਰਸੋਂ ਵੀ ਇਹ ਘਰੋਂ ਬਾਹਰ ਕੱਢਤੇ ਸੀਗੇ ਜੀ ਚਾਚਾ ਚਾਚੀ ਸਾਡੇ ਦੋਏ। ਇਹ ਵਗ ਵੀ ਗਏ ਸੀਗੇ, ਫੇਰ ਉੱਥੋਂ ਕੁੱਟ ਕੇ ਦੁਬਾਰੇ ਫੇਰ ਘਰੇ ਲਿਆਈ ਆ ਪਰਸੋਂ। ਘਰ ਵਾਲੇ ਨਾਲ ਵੀ ਮਾੜਾ ਜੀ, ਉਹਨੂੰ ਵੀ ਕੁੱਟਦੀ ਮਾਰਦੀ ਆ, ਸਾਰਿਆਂ ਨੂੰ ਕੁੱਟਦੀ ਮਾਰਦੀ ਆ ਜੀ। ਘਰ ਵਾਲਾ ਤਾਂ ਪਾਗਲ ਕਰਿਆ ਪਿਆ।
ਹੁਣ ਕੀ ਤਾਜ਼ੀ ਘਟਨਾ ਕੀ ਵਾਪਰੀ ਹੈ?
ਤਾਜ਼ਾ ਕੱਲ੍ਹ ਇਹਨਾਂ ਦੇ ਸਵੇਰੇ ਜੀ, ਜਿਵੇਂ ਲੋਕਾਂ ਤੋਂ ਪਿੰਡ ਦੇ ਪਤਾ ਲੱਗਦਾ, ਗੁਰੂ ਘਰ ਜਾਂਦੇ ਸੀ ਸਵੇਰੇ, ਇਹਨਾਂ ਦਾ ਪੰਜ ਵਜੇ ਤੱਕ ਕਲੇਸ਼ ਚੱਲ ਰਿਹਾ ਸੀਗਾ ਜੀ। ਉਦੋਂ ਬਾਅਦ ਚ ਸੁਣ ਚ ਆਈ ਆ ਗੱਲ ਵੀ ਇਹਨੇ ਚਾਹ ਚੂਹ ਚ ਦਵਾਈ ਕੋਈ ਦਿੱਤੀ ਹੈ
ਆਪਣੀ ਸੱਸ ਨੂੰ।
ਆਪਦੀ ਸੱਸ ਨੂੰ। ਹਾਂਜੀ।
ਉਧਰ ਪੁਲਿਸ ਦਾ ਵੀ ਇਹੋ ਕਹਿਣਾ ਸੀ ਕਿ ਘਰੇਲੂ ਕਲੇਸ਼ ਦੇ ਚਲਦਿਆਂ ਇਹ ਵਾਰਦਾਤ ਹੋਈ ਜਾਪ ਰਹੀ ਹੈ। ਉਹਨਾਂ ਦੱਸਿਆ ਕਿ ਸਰਬਜੀਤ ਕੌਰ ਨੇ ਮ੍ਰਿਤਕਾ ਨੂੰ ਕੋਈ ਜ਼ਹਿਰੀਲੀ ਚੀਜ਼ ਖਵਾ ਦਿੱਤੀ, ਜਿਸ ਦੇ ਚਲਦਿਆਂ ਉਸ ਦੀ ਜਾਨ ਚਲੀ ਗਈ। ਹੁਣ ਮੁਲਜ਼ਮ ਸਰਬਜੀਤ ਕੌਰ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਰਜਿੰਦਰ ਕੌਰ ਸੀ ਜੀ, ਦੰਦਰਾਲਾ ਢੀਂਡਸਾ ਦੀ ਰਹਿਣ ਵਾਲੀ, ਪੈਂਹਠ ਸਾਲ ਉਮਰ, ਕਰੀਬ ਪੈਂਹਠ ਸਾਲ ਸੀ ਇਹਦੀ, ਤੇ ਇਸ ਦੀ ਨੂੰਹ ਸੀ ਸਰਬਜੀਤ ਕੌਰ, ਜਿਸ ਨੇ ਇਸ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕਰ ਅਹ, ਦਿੱਤੀ ਸੀ, ਜਿਸ ਨਾਲ ਇਹਦੀ ਮੌਤ ਹੋ ਗਈ ਸੀ, ਤੇ ਸਰਬਜੀਤ ਕੌਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਇਸ ਮੁਕੱਦਮੇ 'ਚ। ਕੋਈ ਘਰੇਲੂ ਹੋਊਗਾ ਜੀ ਇਹਨਾਂ ਦਾ ਕੋਈ ਆਪਸ ਦੇ ਵਿੱਚ ਸੱਸ ਨੂੰਹ ਦਾ, ਤੇ ਇਸ ਬਾਰੇ ਅੱਗੇ ਤਫਤੀਸ਼ ਚੱਲ ਰਹੀ ਹੈ ਜੀ। ਹਾਂਜੀ, ਨੂੰਹ ਸਰਬਜੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ, ਉਹਨੂੰ ਪੇਸ਼ ਅਦਾਲਤ ਕਰਨਾ।
ਇਹ ਮਾਮਲਾ ਸਿਰਫ ਇੱਕ ਕਤਲ ਦਾ ਨਹੀਂ, ਬਲਕਿ ਰਿਸ਼ਤਿਆਂ ਦੇ ਕਤਲ ਦਾ ਹੈ, ਤੇ ਕਤਲ ਹੋਇਆ ਵੀ ਪੈਸਿਆਂ ਪਿੱਛੇ ਹੈ, ਜਾਇਦਾਦ ਪਿੱਛੇ ਹੈ, ਜਿਸ ਦੇ ਚਲਦਿਆਂ ਇੱਕ ਨੂੰਹ ਨੇ ਹੀ ਆਪਣੀ ਸੱਸ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ। ਹੁਣ ਵੇਖਣਾ ਇਹ ਹੈ ਕਿ ਇਸ ਦੇ ਖਿਲਾਫ ਅੱਗੇ ਕੀ ਸਖਤ ਕਾਰਵਾਈ ਹੁੰਦੀ ਹੈ। ਨਾਭਾ ਤੋਂ ਸੰਜੀਵ ਕੁਮਾਰ ਦੀ ਰਿਪੋਰਟ, PTC News.